आगे आगे बस लीगरेट चढ़ने को आगे निकलो आगे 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 आगे

ਨਾਬਾ ਪਾਸੋਂ 메ਨ ਮੁਖ ਮਰ ਗਿਆ ਜੀ ਇਹਦੇ ਤੇ ਖੱਟੜ ਕਲੋਨੀ ਦੀ ਪੰਚਾਇਤ ਵੱਲੋਂ ਜਿਹਦੇ ਨਾਲ ਕਲਰ ਮਦਰੀ ਜਿਹੜਾ ਪਿੰਡ ਹੈ ਜੀ ਉਹ ਵੀ ਨਾਲ ਅਟੈਚ ਹੈ ਔਰ तकरीबन 4 ਲੱਖ ਦੀ ਲਗਤ ਦੇ ਨਾਲ ਇੱਥੇ ਬੱਸ ਸਟੈਂਡ ਜਿਹੜਾ ਜੀ ਉਹ ਤੋਂ ਤਿਆਰ ਕੀਤਾ ਗਿਆ ਔਰ ਬੱਸ ਸਟੈਂਡ ਦੇ ਵਿੱਚ ਖਾਸ ਕਰਕੇ ਬੀਬੀਆਂ ਵਾਸਤੇ ਜਿਹੜਾ ਜੀ ਵਾਸ਼ਰੂਮ ਦੀ ਸੁਵਿਧਾ ਮਦਦਾ ਵਾਸਤੇ ਵਾਸੀ ਦੀ ਸੁਵਿਧਾ ਦਾ ਬੈਠਣ ਵਾਸਤੇ ਬੈਂਚ ਔਰ ਇਸ ਤੋਂ ਇਲਾਵਾ ਬੱਚਿਆਂ ਵਾਸਤੇ ਝੂਲੇ ਔਰ ਛੱਡ ਜਿਹੜਾ ਜੀ ਬਹੁਤ ਸ਼ਾਨਦਾਰ ਹੈ ਔਰ ਛੱਡ ਦੇ ਉੱਪਰ ਇੱਕ ਪਾਸੇ ਪੰਜਾਬੀ ਦੇ ਵਿੱਚ ਉੜਾੜਾ ਜਿਹੜਾ ਸਾਡੀ ਜੜ ਹੈ ਜੀ ਔਰ ਦੂਜੇ ਪਾਸੇ ਗੁਰਮੁਖੀ ਦੇ ਵਿੱਚ ਜਿਹੜਾ ਜੀ ਉਹ ਲਿਖੇ ਨੇ ਅੱਖਰ ਲਿਖੇ ਨੇ ਤਾਂ ਕਿ ਬੈਠਾ ਬੈਠਾ Banda ਪੜਦਾ ਵੀ ਰਹੇ ਔਰ ਬਹੁਤ ਸਾਫ ਸੁਥਰਾ ਫੈਂਸ ਲਾਈ ਹੋਈ ਹੈ ਪਾਣੀ ਦਾ ਪ੍ਰਬੰਧ ਕੀਤਾ ਹੈ ਜੀ ਇੱਕ ਬਹੁਤ ਅੱਛੀ ਕੋਸ਼ਿਸ਼ ਕੀਤੀ ਹੈ ਔਰ ਤਾਰਾ ਨਗਰ ਵੀ ਕੋਸ਼ਿਸ਼ ਇਸ ਗੱਲ ਤੋਂ ਤੇ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਇਸ ਰੋਡ ਦੇ ਉੱਪਰ ਜਿਵੇਂ ਸਹੌਲੀ ਪਿੰਡ ਆ ਗਿਆ ਚਾਸਵਾਲ ਪਿੰਡ ਹੈ ਦੀ ਤੇ ਇਹ ਸਾਰੇ ਪਿੰਡਾਂ ਨੂੰ ਇਸ ਤਰੀਕੇ ਦੇ ਅੱਛੇ ਬੱਸ ਸਟੈਂਡ ਜਿਹੜੇ ਆ ਉਹ ਬਣਾ ਕੇ ਪਿਆਰ ਕਰਕੇ ਜਮੀਂ ਪਾਕੇ ਸੰਗਤ ਨੇ ਇਹਦੀ ਸੁਵਿਧਾ ਹੋਵੇ ਪਿੰਡਾਂ ਵਾਸਤੇ ਵੀ ਹੁਣ ਅਸੀਂ ਗ੍ਰਾਂਟਾਂ ਜਿਹੜੀਆਂ ਜਾਰੀ ਕਰ ਰਹੀਆਂ ਆ तकरीबन ਆਉਣ ਵਾਲੇ 1 ਸਾਲ ਦੇ ਵਿੱਚ ਅਸੀਂ ਜਿੰਨਾ ਸੀਵਰੇਜ ਦਾ ਮਿਸਮੈਨੇਜ ਸਿਸਟਮ ਆ ਪਿੰਡਾਂ ਦਾ ਜਿਹੜਾ ਪਾਣੀ ਗੜੀਆਂ ਤੋਂ ਆ ਫਿਰਦਾ ਸੀਵਰੇਜ ਪੈਣ ਵਾਲਾ ਜਾਂ ਜਿਹੜੇ ਅਪਾ ਕਹਦੀ ਹੈ ਕਿ ਮਾਡਰਨ ਜਿਹੜਾ ਹੈਗਾ ਇਹ ਸੀਸੀ ਵਾਲ ਮਾਡਲ ਲੈ ਜਿਹੜਾ ਤੇ ਉਹਦੇ ਮੁਤਾਬਕ ਅਸੀਂ ਸਾਰਾ ਕੰਮ ਜਿਹੜਾ ਨਿਕਲਣ ਦੀ ਕੋਸ਼ਿਸ਼ ਕਰਾਂਗੇ ਜੂ ਕਿ ਨਾਲ ਪਿੰਡ ਦੇ ਵਿੱਚ ਸਫਾਈ ਹੋ ਜੂਗੀ ਸੀਵਰੇਜ ਪੈ ਜੂਗਾ ਗਲੀਆਂ ਨਾਲੀਆਂ ਤੇ ਜਿਹੜੀਆਂ ਨਾਲੀਆਂ ਜਿਹੜੀਆਂ ਨੇ ਪਾਣੀ ਓਵਰਫਲੋ ਹੁੰਦਾ ਉਸ ਤੋਂ ਮੁਕਤ ਨਲ ਜਾਣੀਆਂ ਔਰ ਖੇਡ ਗਰਾਊਂਡ ਜਿਹੜੇ ਹੈ ਜੀ ਅਸੀਂ 142 ਪੰਚਾਇਤਾਂ ਵਿੱਚ 142 ਪੰਚਾਇਤਾਂ ਵਿੱਚ ਅਸੀਂ 100 ਵੱਡੇ ਪਿੰਡ ਚੋਂ ਡਰੇ ਜਿੱਤੇ ਖੇਡ ਗਰਾਊਂਡ ਪਾਸ ਬਣਾਉਣੇ ਹੈ ਉਹ ਅਸੀਂ ਬੰਲੇਗਾ ਦੇ ਸਹਿਯੋਗ ਦੇ ਨਾਲ 15ਵੇਂ ਜਿਲ੍ਹੇ ਵਿੱਚ 12ਵੇਂ ਜਿਲ੍ਹੇ ਵਿੱਚ ਸਰਬਾਤ ਜਿਲ੍ਹਾ ਪੱਛੇ ਬਲਾਕਾਂ ਤੋਂ ਫੰਡਾਂ ਦੇ ਵਿੱਚੋਂ ਪੰਜਾਬ ਸਰਕਾਰ ਦੇ ਫੰਡ ਕੇਂਦਰ ਤੋਂ ਸਾਰੇ ਮਿਲ ਕੇ ਉਹ ਅਸੀਂ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਸੀ ਇੱਕ ਤਰੀਕੇ ਨਾਲ ਕਰਨ ਲਈ ਕਿ ਕਿ ਸਭਨਾਂ ਭਾਗੇ ਪਿੰਡਾਂ ਦੀ ਲੋਹਾਰ ਲੱਗ ਗਈ ਜੀ ਤੇ ਪਿੰਡ ਵੱਲੋਂ ਪਹਿਲ ਕਰਨੀ ਕੀਤੀ ਗਈ ਹੈ ਕਿ ਲੱਗਦਾ ਪਹਿਲਾਂ ਸਰਕਾਰ ਨੇ ਕੋਈ ਨਿੱਤਰ ਕਰਨ ਸੋਚਿਆ ਜਾਂ ਪਿੰਡ ਦੇ ਕੋਈ ਤਾਂ ਸਾਡੇ ਸਰਪੰਚ ਸਾਹਿਬ ਜੀ ਗੁਰਜੀਤਪੁਰ ਕਲਰ ਮਾਜਰੀ ਜੀ ਇਹਨਾਂ ਦੀ ਬਹੁਤ ਵੱਡੀ ਇਹ ਸੋਚ ਹੈ ਔਰ ਇਹਨਾਂ ਦੇ ਸਕੀ ਨਾਲ ਕੰਦੰਸਿੰਗ ਕਲਰ ਮਾਗਰੀ ਔਰ ਸਕੀ ਸਰਵਨ ਸਾਰੀ ਸਰੀਮ ਦਾ ਬਹੁਤ ਵੱਡਾ ਯੋਗਦਾਨ ਇਹਨਾਂ ਦੀ ਸੋਚ ਸੀ ਕਿ ਜਿਵੇਂ ਸਰਪੰਚ ਬਣਾਂਗੇ ਅਸੀਂ ਆਪਣੇ ਪਿੰਡ ਲਈ ਕੁਝ ਕਰਾਂਗੇ ਔਰ ਇਸ ਤੋਂ ਲਾਵਾ ਅੰਦਰ ਕੁਝ ਗਲੀਆਂ ਦਾ ਵੀ ਕੰਮ ਸੀਗਾ ਜਿਹੜੇ ਵੀ ਜਰਾ ਕੰਮ ਕੰਪਲੀਟ ਹੋ ਗਿਆ ਉਹ ਵੀ ਕੰਦੰਸਿੰਗ ਉਹਦੇ ਘਰ ਕਰਾਂਗੇ ਸੋ ਹਰੇਕ ਸਰਪੰਚ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਕਿ ਜਦੋਂ ਵੋਟਾਂ ਪੈਂਦੀਆਂ ਨੇ ਠੀਕ ਹੈ ਜਿੱਤ ਹਾਰ ਬਣੀ ਹੋਈ ਹੈ ਕੋਈ ਜਿੱਤ ਗਿਆ ਕੋਈ ਹਾਰ ਗਿਆ ਪਰ ਜਿੱਤਣ ਤੋਂ ਬਾਅਦ ਜਿਹੜਾ ਮਕਸਦ ਹੈ ਜੋ ਡਿਵੈਲਪਮੈਂਟ ਹੈ ਉਹ ਡਿਵੈਲਪਮੈਂਟ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਉਦੀ ਜਿਹੜਾ ਬੇਨੀਫਿਟ ਮੈ ਔਰ ਉਹ ਬੇਨੀਫਿਟ ਜਿਹੜਾ ਉਹ ਸਭ ਲਈ ਸਾਂਝਾ ਹੋਵੇ ਕੋਈ ਵਿਅਕਤੀ ਵਿਛੇਚ ਲਈ ਨਾ ਹੋਵੇ ਉਹ ਸਾਰੇ ਪਿੰਡਾਂ ਦੇ ਸਾਰੇ ਨਗਰ ਵਾਸੀ ਹੋਵੇ ਸੋ ਪੂਰੀ ਪੰਚਾਇਤ ਨੂੰ ਮੈਂ ਮੁਬਾਰਕਬਾਦ ਜਿੰਨਾ ਸਾਰੇ ਮੈਂਬਰ ਸਾਹਿਬਾਨ ਸਰਪੰਚ ਸਾਹਿਬਾਨ ਸਭ ਨੂੰ ਮੁਬਾਰਕਬਾਦ ਔਰ ਖਾਸ ਕਰਕੇ ਸਾਕੀ ਸਾਹਿਬ ਸਾਡੇ ਜਸਵੰਤ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਹੁਤ ਅੱਛਾ ਸਹਿਯੋਗ ਕਰਕੇ ਇਹਨਾਂ ਨੇ ਗੁਰਮੁਖੀ ਵੀ ਲਿਖਾਈ ਆ ਪੰਜਾਬੀ ਵੀ ਲਿਖਾਈ ਆ ਸਾਰਾ ਕਨਸੈਪਟ ਜਿਹੜਾ ਬੜੇ ਅੱਛੇ ਤਰੀਕੇ ਨਾਲ ਇਹਨਾਂ ਨੇ ਸਾਰਾ ਜਿਹੜਾ ਇਹ ਗਰਾਊਂਡ ਪੋਰ ਤੇ ਸਾਰਾ ਕੰਮ ਕਰਕੇ ਦਿਖਾਇਆ ਦੇਖੋ ਪੰਜਾਬੀ ਜ਼ੁਬਾਨ ਸਾਡੀ ਹੈ ਜੀ ਇਹਦੇ ਨਾਲ ਸਾਡੀ ਪਹਿਚਾਨ ਹੈ ਪੰਜਾਬੀ ਜ਼ੁਬਾਨ ਜੇ ਸਾਡੀ ਕਿਸੇ ਦੀ ਜ਼ੁਬਾਨ ਹੀ ਨਾ ਹੋਵੇ ਤਾਂ ਸਾਡੀ ਪਹਿਚਾਨ ਕਿਵੇਂ ਹੋ ਪੰਜਾਬੀ ਜ਼ੁਬਾਨ ਕਰਕੇ ਹੀ ਸਾਡੀ ਪਹਿਚਾਨ ਹੈ ਪਰ ਉਹਨੂੰ ਪ੍ਰਮੋਟ ਕਰਨਾ ਵੀ ਸਾਡਾ ਫਰਜ਼ ਪਾਦਾ ਤੇ ਪੁਰਾਣਾ ਨਕਸ਼ਾ ਜੀ ਜਦੋਂ ਮਹਾਰਾਜਾ ਅੰਮ੍ਰਿਤ ਸਿੰਘ ਜੀ ਹੁੰਦੇ ਸੀਗੇ ਸਾਰੇ ਪੰਜਾਬ ਉਹਨਾਂ ਦਾ ਨਕਸ਼ਾ ਜਿਹੜਾ ਉਹ ਵੀ ਲਿਖਿਆ ਗਿਆ ਦੇ ਉੱਪਰ ਉੱਪਰ ਲਿਖਿਆ ਹੈ ਕਿ ਮੇਰਾ ਦੇਸ਼ ਪੰਜਾਬ ਕਿ ਬਹੁਤ ਅੱਛਾ ਲੱਗਦਾ ਆਪਣੇ ਆਪ ਨੂੰ ਸਨ ਤੇ ਬਸ ਇਹੀ ਕਿ ਮਕਸਦ ਹੈ ਸਾਡਾ ਕਿ ਹਰ ਇੱਕ ਪਿੰਡ ਦੇ ਵਿੱਚ ਇਸ ਤਰੀਕੇ ਦਾ ਕਨਸੈਪਟ ਜਿਹੜਾ ਨਾਬਾ ਸ਼ਹਿਰ ਪਾਸੋ શહેર ਉਹਨਾਂ ਲਈ ਵੀ ਅਸੀਂ ਬਹੁਤ ਵਧੀਆ ਕਨਸੈਪਟ ਪਿਆਰ ਕੀਤਾ ਅਸੀਂ ਸ਼ਹਿਰ ਨੂੰ ਹੋਰ ਸੁੰਦਰੀਕਰਨ ਕਰਾਂਗੇ ਔਰ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ ਉਹ ਪੂਰਤੀ ਜੀ ਦੇ ਨਾਲ ਅਸੀਂ ਬਣਾਵਾਂਗੇ ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੇ ਲੋਕਾਂ ਦਾ ਤੁਹਾਨੂੰ ਮਾਣ ਮਾਰਦ ਕਰਦੇ ਕਿ ਇਹਨਾਂ ਨੂੰ ਲੱਗੇ ਕਿ ਦੇਸ਼ਰ ਪਾਰਟੀ ਦੇ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਦੇਖਦੀ ਰਹਿੰਦੀ ਹਿੰਦੀ ਜਗ੍ਹਾ ਬੱਸ ਸਟੈਂਡ ਤੇ ਲੇਡੀਜ਼ ਖੜੇ ਹੁੰਦੇ ਸੀ ਤਾਂ ਉਹਨਾਂ ਨੂੰ ਬਹੁਤ ਸਮੱਸਿਆ ਹੁੰਦੀ ਸੀ ਤੋਂ ਬਾਹਰ ਮੀਟੇ ਖੜੀਆਂ ਹੁੰਦੀਆਂ ਸਨ ਕਈ ਵਾਰੀ ਕਈ ਵਾਰੀ ਮੀਟੇ ਨੂੰ ਬਾਥਰੂਮ ਦੀ ਜ਼ਿਆਦਾ ਪ੍ਰੋਬਲਮ ਸੀ ਵੀ ਇਹ ਕਿ ਬਾਥਰੂਮ ਦੀ ਦੇ ਸੰਬੰਧ ਵਿੱਚ ਤੇ ਪਾਣੀ ਦਾ ਵੀ ਪ੍ਰਬੰਧ ਕੀਤਾ ਤੇ ਇਹ ਬੈਠਣ ਦੇ ਲਈ ਵੀ ਪ੍ਰਬੰਧ ਕੀਤਾ ਤੇ ਸਾਡੀ ਸੋਚ ਸੀ ਕਿ ਅਸੀਂ ਜਿਹੜਾ ਹੈਗਾ ਫਲ ਪਹਿਲ ਦੇ ਨਾਲ ਆਪੇ ਅਸੀਂ ਪਹਿਲਾਂ ਬੱਸ ਸਟੈਂਡ ਹੀ ਬਣਵਾਵਾਂਗੇ ਕਿਉਂਕਿ ਲੋਕਾਂ ਨੂੰ ਹੋਰ ਕਿੰਨੇ ਵੀ ਜਗ੍ਹਾ ਚਾਰ ਬਣਨਗੇ ਪਿੰਡ ਤੇ ਵੀ ਕਾਫੀ ਗਲੀਆਂ ਨਾਲੀਆਂ ਨਾਲ ਜਿੱਥੇ ਲਾਈਟਾਂ ਵਾਲਾ ਹੈਗਾ ਕਾਫੀ ਕੰਮ ਹੈਗਾ ਨੇ ਕਿ ਪੂਰੇ ਆਪਣੇ ਮਾਨਦਾਰਿਕ ਨਾਲ ਤੇ ਮੈਂ ਨਾਪੇ ਹਲਕਾ ਕਿ ਤੁਹਾਨੂੰ ਪਹਿਲ ਕਰਦਾਂ ਕਿ ਇਸ ਤਰ੍ਹਾਂ ਦਾ ਕੋਈ ਨਹੀਂ ਹੋਏਗਾ ਹਾਂ ਜੀ ਵੀਰ ਜੀ ਸਾਡੀ ਕੋਸ਼ਿਸ਼ ਰਹੀ ਸੀ ਬਾਕੀ ਸਾਨੂੰ ਸਰ ਤੋਂ ਜ਼ਿਆਦਾ ਸਹਾਇਤਾ ਮਿਲਿਆ ਤੇ ਮਾਨ ਸਾਹਿਬ ਨੇ ਵੀ ਸਾਨੂੰ ਬਹੁਤ ਬੜੀ ਪ੍ਰਮੋਟ ਕੀਤਾ ਇਸ ਲਈ ਬਹੁਤ ਵਧੀਆ ਨਵੇਕਲਾ ਇਹ ਉਦੋਂ ਮੈਂ ਜੀ ਆਮ ਕਰਕੇ ਤੁਸੀਂ ਦੇਖੋ ਵੀ ਇੱਕ ਛੋਟਾ ਜਿਹਾ ਸੂਬਾ ਪੰਜਾਬ ਉਹਦੀ ਆਪਣੀ ਲਿਪੀ ਹੈ ਠੀਕ ਹੈ ਆਪਣੀ ਬੋਲੀ ਹੈ ਤੇ ਜਿਹੜੇ ਇੱਕ ਦੋ ਜਿਹੜੇ ਨੰਬਰਿੰਗ ਉਹ ਵੀ ਆਪਣੀ ਹੈ ਜੀ ਤੇ ਤੁਸੀਂ ਹੋਰ ਬਾਕੀ ਸੂਬਿਆਂ ਚਲੇ ਜਾਓ ਉਹਨਾਂ 'ਚ ਆਪਣੀ ਲਿਪੀ ਨਹੀਂ ਹੈ ਪੰਜਾਬੀ ਬਹੁਤ ਛੋਟਾ ਸੁਪਾ ਹੁੰਦਾ ਹੈ ਵੀ ਅਸੀਂ ਇਹ ਚਾਹੁੰਦੇ ਸੀਗੇ ਵੀ ਤਾਂਕਿ ਆਪਣੀ ਨਿੱਤੀ ਪਰਖੁੱਲਤ ਹੋਵੇ ਪੰਜਾਬੀ ਇੱਕ ਹੈ ਜੀ ਬੋਲੀ ਹੈ ਜਿਹੜੇ ਸ਼ਬਦ ਅੰਗਰੇਜ਼ੀ ਦੇ ਵਿੱਚ ਹੋਰ ਭਾਸ਼ਾਵਾਂ ਵਿੱਚ ਨਹੀਂ ਹੈ ਕੋ ਪੰਜਾਬੀ ਦੇ ਵਿੱਚ ਬਹੁਤ ਅਮੀਰ ਬੋਲੀ ਹੈ ਉਹ ਅਸੀਂ ਚਾਹੁੰਦੇ ਸੀ ਵੀ ਤਾਂਕਿ ਸਾਰੇ ਲੋਕੀ ਸੌਣ ਇਹਨੂੰ ਪੜ੍ਹਨਾ ਤੇ ਇਸ ਸੀਜ਼ਨਾਂ ਪੰਜਾਬੀ ਬੋਲੇ ਨਾਲ ਜ਼ੋਰ ਸਰਕਾਰ ਦੇ ਧੰਨਵਾਦੀ ਆ ਉਹਨਾਂ ਨੇ ਸਾਡੀ ਸਪੋਰਟ ਕੀਤੀ ਤੇ ਅੱਗੇ ਵੀ ਅਸੀਂ ਚਾਹੁੰਦੇ ਆ ਵੀ ਸਾਡੇ ਪਿੰਡ ਦੇ ਜਿਹੜੇ ਹੋਰ ਰਹਿੰਦੇ ਆ ਕੰਮ ਨੇ ਉਹ ਵੀ ਪੰਚਾਇਤ ਕਰੇ ਜ਼ਰੂਰ 70 ਸਾਲ ਹੋ ਗਏ ਹੋ ਰਿਹਾ ਇਹਨੂੰ ਜੇ ਹਾਜਾ ਇਹ ਸਰਕਾਰ ਨੇ ਕੰਮ ਕਰਿਆ ਹੈ ਇਹ ਪੰਚਾਇਤ ਨੇ ਕੰਮ ਕਰਿਆ ਹੈ ਅੱਜ ਤੱਕ ਅ ਬੜੀਆਂ ਪੰਚਾਇਤਾਂਾਂ ਜਾਣੇ ਪਰ ਇਹ ਕੰਮ ਅੱਜ ਤੱਕ ਕਿਸੇ ਪੰਚਾਇਤ ਨੇ ਨਹੀਂ ਕਰਿਆ ਇਹ ਅੱਡਾ ਬਹੁਤ ਸਲਾਘਾਯੋਗ ਆ ਇਹ ਮੈਂ ਧੰਨਵਾਦ ਕਰਦਾ ਹਾਂ ਉਹਰੇ ਐਮਐਲਏ ਸਾਹਿਬ ਦਾ ਸਾਡੇ ਭਵਿੰਦਰ ਸਿੰਘ ਦਾ ਬਾਕੀ ਵੀਰ ਤਰਵਿੰਦਰ ਦਾ ਇਹਨਾਂ ਦਾ ਬੜਾ ਸੰਜੋਗ ਆ ਜਿਨ੍ਹਾਂ ਨੇ ਸਾਰੇ ਦੋਹੇ ਪੰਚਾਇਤਾਂ ਦਾ ਦੋ ਪੰਚਾਇਤਾਂ ਦਾ ਧੰਨਵਾਦ ਕਰਦਾ ਇਹਨਾਂ ਨੇ ਬੜਾ ਇੱਕਮਕ ਹੋ ਕੇ ਬੜਾ ਜ਼ੋਰ ਲਾ ਕੇ ਜਿਹੜਾ ਇਹਨਾਂ ਨੇ ਆਪਣਾ ਸੰਯੋਗ ਦੇ ਕੇ ਅੱਡਾ ਬਣਾਇਆ ਸਾਡਾ ਬੜਾ ਨਰਕ ਦੀ ਜੁਰੇ ਬੜਾ ਵੱਡਾ ਨਰਕ ਦੀ ਇੱਕ ਸਲੰਗ ਜੋਗਾ ਹੋਣਾ ਜੋ ਅੱਡਾ ਬਣਿਆ ਗਿਆ ਸਾਨੂੰ ਜੋ ਇੱਥੇ ਗ੍ਰਾਂਟ ਮਿਲੀ ਸੀ ਜੀ ਦੇਮਾਨ ਸਾਹਿਬ ਵੱਲੋਂ 2.5 ਲੱਖ ਰੁਪਏ ਦੀ ਪਹਿਲਾਂ ਗ੍ਰਾਂਟ ਮਿਲੀ ਸੀ 1.5 ਲੱਖ ਤੋਂ 2 ਲੱਖ ਦੀ ਕਰੀਬ ਹੋਰ ਸਾਡਾ ਇੱਥੇ ਲੱਗਿਆ ਨਾਲ 4-4.5 ਲੱਖ ਦੇ ਨਾਲ ਸਾਡਾ ਤਿਆਰ ਕੀਤਾ ਮਨ ਦੇ ਵਿੱਚ ਆਇਆ ਵੀ ਇੱਕ ਨਵੇਕਲਾ ਤਿਆਰ ਕਰੀਏ ਸਾਡੇ ਨਾਲ ਸਾਡੇ ਵੀਰ ਜੀ ਇੱਧਰ ਬਿੱਲੂ ਜੀ ਤੇ ਮੇਰੇ ਦੂਸਰੇ ਵੀਰ ਵੀ ਕੁਲਵਿੰਦਰ ਜੀ ਸੀ ਸਾਰਿਆਂ ਨਾਲ ਕੇ ਕਨਸੈਪਟ ਤਿਆਰ ਕੀਤਾ ਵੀ ਕੋਈ ਨਵੀਂਕਲੀ ਚੀਜ਼ ਹੋਵੇ ਤੇ ਸਾਡੇ ਮੰਦਿਰ ਵਿੱਚ ਆ ਬੱਚੇ ਜਿਹਨਾਂ ਨੂੰ ਅੱਜ ਕੱਲ ਊੜ ਐੜਾ ਤੇ ਜਿਹੜੀ ਸਸਹਾ ਨਹੀਂ ਆਉਂਦੇ ਤੇ ਉਹ ਲਿਖਵਾਇਆ ਇੱਕ ਮਹਾਰਾ ਰਣਜੀਤ ਸਿੰਘ ਦਾ ਜੋ ਪੁਰਾਣਾ ਦੇਸ਼ ਸੀ ਮੇਰਾ ਦੇਸ਼ ਪੰਜਾਬ ਉਹਦਾ ਸਾਰਾ ਨਕਸ਼ਾ ਉਹ ਵੀ ਸਾਡੇ ਮੰਦਿਰ ਵਿੱਚ ਆ ਵੀ ਸਾਡਾ ਦੇਸ਼ ਪੰਜਾਬ ਦੀ ਹਣ ਚਿੰਦਾ ਉਹ ਵੀ ਇਸੇ ਲਈ ਲਿਖਿਆ ਤੇ ਵਿੱਚ ਤੇ ਗੁਰਮੁਖੀ ਦੇ ਅੱਖਰ ਵੀ ਲਿਖੇ ਨੇ ਸੀ ਗਿਣਤੀ ਵੀ ਲਿਖੀ ਆ ਉਹਦੇ ਵਿੱਚ ਬੱਚਿਆਂ ਨੂੰ ਪੂਰਾ ਜਿਹੜੇ ਗੁਰਮੁਖੀ ਲਿਪੀ ਆ ਲਿਖੀ ਆ ਗਿਣਤੀ ਉਹਦੇ ਵਿੱਚ ਸਾਰਾ ਅਸੀਂ ਕਨਸੈਪਟ ਤਿਆਰ ਕੀਤਾ ਵੀ ਇੱਕ ਦੇ ਨਾਲ ਗੁਰਮੁਖੀ ਕਿੱਦਾ ਪੈਂਦਾ ਪੰਜਾਬੀ ਵਿੱਚ ਕਿੱਦਾ ਪੈਂਦਾ ਉਹ ਸਾਰੇ ਅਸੀਂ ਦੇਖੇ ਨੇ ਸਾਡੇ ਮਨ ਨੂੰ ਬੜਾ ਚਾਅ ਸੀ ਵੀ ਚਲੋ ਸਾਡੀ ਜਿਹੜੀ ਪੰਜਾਬੀ ਅਸੀਂ ਪਰਫੁੱਲਤਾ ਕਰੀਏ ਉਸ ਕਰਕੇ ਅਸੀਂ ਸਾਡੇ ਵਿੱਚ ਜਿਹੜਾ ਮਨ ਦੇ ਵਿੱਚ ਚਾਅ ਸੀ ਅੱਜ ਸਾਡਾ ਚਾਅ ਪੂਰਾ ਹੋ ਗਿਆ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਜਿੰਨੇ ਵੀ ਤੁਸੀਂ ਇੱਥੇ ਆਏ ਹੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆਪੇ ਹਲਕੇ ਦੇ ਅਸੀਂ ਪਹਿਲਾਂ ਗਏ ਇਸ ਤਰ੍ਹਾਂ ਕਿਤੇ ਅਸੀਂ ਹਾਂਜੀ ਸਾਡੇ ਮਨ ਦੇ ਵਿੱਚ ਦਾ ਸੀ ਬਣਾਇਆ ਸਾਡੇ ਵਾਸਤੇ ਪਹਿਲਾਂ ਹੀ ਆ ਬਾਕੀ ਹੋਰ ਹੋ ਸਕਦਾ ਸੀ ਕਹਿ ਸਕਦੇ ਪਰੰਤੂ ਬਹੁਤ ਸੋਹਣਾ ਬਣਿਆ ਸਾਰਿਆਂ ਸਾਨੂੰ ਸਵਾਗਤ ਜੀ